ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ। ਵੱਖ-ਵੱਖ ਪਾਰਟੀਆਂ ਦੇ ਕੰਬੋਜ ਬਰਾਦਰੀ ਲੀਡਰ ਹੋਏ ਇੱਕ ਮੰਚ ਤੇ ਇਕੱਠੇ। ਗੋਲੂ ਕਾ ਮੋੜ ਡੇਰਾ ਭਜਨਗੜ੍ਹ ਵਿਖੇ ਕੰਬੋਜ ਬਰਾਦਰੀ ਦੀ ਇਕੱਤਰਤਾ ਹੋਈ, ਜਿਸ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਟਿਕਟ ਸੰਬੰਧੀ ਵਿਚਾਰ ਚਰਚਾ ਕੀਤੀ ਗਈ। ਬਰਾਦਰੀ ਦੇ ਲੋਕਾਂ ਨੇ ਇਕਮੁੱਠ ਹੋ ਕੇ ਇਸ ਗੱਲ ਦਾ ਸਮਰਥਨ ਕੀਤਾ ਕਿ ਜੋ ਪਾਰਟੀ ਕੰਬੋਜ ਬਰਾਦਰੀ ਨੂੰ ਟਿਕਟ ਦੇਵੇਗੀ, ਬਾਕੀ ਸਾਰੇ ਲੋਕ ਇਕਮੁੱਠ ਹੋ ਕੇ ਉਸ ਦੀ ਮਦਦ ਕਰਨਗੇ। ਇਸ ਮੀਟਿੰਗ ਦੌਰਾਨ ਆਗੂਆਂ ਨੇ ਦੱਸਿਆ ਕਿ ਅਗਲੀ ਮੀਟਿੰਗ ਫਿਰੋਜ਼ਪੁਰ ਅਤੇ ਮੁਕਤਸਰ ਮਲੋਟ ਵਿੱਚ ਵੀ ਕੀਤੀ ਜਾਵੇਗੀ।
ਅੱਜ ਕੰਬੋਜ ਕਮਿਊਨਿਟੀ ਦੀ ਮੀਟਿੰਗ ਡੇਰਾ ਭਜਨਗੜ੍ਹ ਵਿਖੇ ਹੋਈ ਹੈ। ਉਹਦਾ ਇੱਕੋ ਇੱਕ ਮਕਸਦ ਹੈ ਕਿ ਪੰਜਾਬ ਕੀ ਹਿੰਦੁਸਤਾਨ ਦੇ ਵਿੱਚ ਤਕਰੀਬਨ 24 ਲੋਕ ਸਭਾ ਦੇ ਵਿੱਚ ਕੰਬੋਜ ਕਮਿਊਨਿਟੀ ਦੀ ਬਹੁਤਾਤ ਦੇ ਵਿੱਚ ਵੋਟ ਹੈ ਔਰ ਲੋਕ ਸਭਾ ਦੀ ਟਿਕਟ ਲਈ ਜਿੰਨੇ ਵੀ ਕਾਂਗਰਸ ਪਾਰਟੀ ਤੋਂ ਉਮੀਦਵਾਰ ਸੀ, ਜਿੰਨੇ ਅਕਾਲੀ ਦਲ ਤੋਂ ਸੀ ਜਾਂ ਆਮ ਆਦਮੀ ਪਾਰਟੀ ਤੋਂ ਸੀ, ਜ਼ਿਆਦਾ ਤੋਂ ਜ਼ਿਆਦਾ ਸਾਰੀਆਂ ਪਾਰਟੀਆਂ ਨੂੰ ਬੇਨਤੀ ਕੀਤੀ ਗਈ ਕਿ ਜ਼ਿਆਦਾ ਤੋਂ ਜ਼ਿਆਦਾ ਕੰਬੋਜ ਕਮਿਊਨਿਟੀ ਨੂੰ ਔਰ OBC ਭਾਈਚਾਰੇ ਨੂੰ, ਖਾਸ ਕਰਕੇ OBC ਭਾਈਚਾਰੇ ਨੂੰ ਨੁਮਾਇੰਦਗੀ ਦਿੱਤੀ ਜਾਵੇ।
ਅੱਜ ਗੁਰੂ ਸਾਹਿਬ ਹਲਕੇ ਦੇ ਵਿੱਚ ਜੋ ਸਾਡੇ ਗੋਲੂਕੂ ਪਿੰਡ ਦੇ ਵਿੱਚ ਡੇਰਾ ਬਾਬਾ ਭਜਨਗੜ੍ਹ ਦੇ ਵਿੱਚ ਇੱਕ ਬੜੀ ਵੱਡੀ ਮੀਟਿੰਗ ਹੋਈ ਹੈ ਔਰ ਮੈਂ ਮਹਿਸੂਸ ਕਰਨਾ ਕਿ ਜਦੋਂ ਵੀ ਕਿਤੇ ਕੋਈ ਡੇਰਾ ਬਾਬਾ ਭਜਨਗੜ੍ਹ ਦੇ ਵਿੱਚ ਤੇ ਸਾਡੀ ਮੀਟਿੰਗ ਹੁੰਦੀ, ਉਹ ਇਤਿਹਾਸਕ ਮੀਟਿੰਗ ਗਿਣੀ ਜਾਂਦੀ ਔਰ ਉਸ ਗੱਲ ਦੇ ਜੋ ਮੀਟਿੰਗ ਹੁੰਦੀ ਉਹਦੇ ਬਾਰੇ ਰਿਜ਼ਲਟ ਵੀ ਜਿਹੜੇ ਜ਼ਰੂਰ ਨਿਕਲਦੇ ਨੇ। ਔਰ ਇਹ ਮੀਟਿੰਗ ਅਸੀਂ ਆਪਣੀ ਜਥੇਬੰਦੀ ਨੂੰ, ਕੰਬੋਜ ਭਾਈਆਂ ਨੂੰ ਜਿਹੜਾ ਇੱਕ ਸੱਦਾ ਦਿੱਤਾ ਕਿ ਸਾਰੇ ਜੁੜ ਜਾਓ ਔਰ ਉਹਨਾਂ ਨੂੰ ਇੱਕ ਬੜੀ ਵੱਡੀ ਉਹਨਾਂ ਨੂੰ ਹੰਗਾਰਾ ਉਹਨਾਂ ਲੋਕਾਂ ਨੇ ਦਿੱਤਾ ਕਿ ਜੋ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਆਉਣ ਵਾਲੇ 1.5 ਮਹੀਨੇ ਦੇ ਬਾਅਦ, ਉਹਦੇ 'ਚ ਆਪਾਂ ਸਾਰੇ ਰਲ ਕੇ ਇੱਕ ਇਹੋ ਜਿਹਾ ਫੈਸਲਾ ਕਰੀਏ ਔਰ ਤਾਂ ਜੋ ਕਿ ਇਹ ਸਾਰੀਆਂ ਪਾਰਟੀਆਂ ਜਿੰਨੀਆਂ ਹਿੰਦੁਸਤਾਨ ਦੇ ਡੈਮੋਕ੍ਰੇਸੀ ਦੇ ਵਿੱਚ ਹੈਗੀਆਂ ਨੇ, ਇਹ ਸਾਡੇ ਵੱਲ ਦੇਖਣ। ਔਰ ਉਹਦੇ ਵਾਸਤੇ ਅਸੀਂ ਇਹ ਵੀ ਸਾਰਿਆਂ ਨੇ ਫੈਸਲਾ ਕੀਤਾ ਕਿ ਕੰਬੋਜ ਭਾਈਚਾਰਾ ਇਸ ਵਾਰੀ ਕੋਈ ਵੀ ਜਿਹੜੀ ਪਾਰਟੀ ਟਿਕਟ ਦੇਗੀ ਉਹਨੂੰ ਪਹਿਲ ਦੇਗਾ, ਉਹਨੂੰ ਵੋਟਾਂ ਕਰਨ ਦੇ ਵਾਸਤੇ ਸਾਰੇ ਜਿਹੜੇ ਸਰਬਸੰਮਤੀ ਦੇ ਨਾਲ ਸਾਰਿਆਂ ਨੇ ਮਤਾ ਪਾਸ ਕੀਤਾ। ਔਰ ਮੈਨੂੰ ਇਹ ਪੂਰਨ ਉਮੀਦ ਹੈ ਕਿ ਜੋ ਮੈਂ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹਾਂ ਔਰ ਜਿੰਨੀਆਂ ਪਾਰਟੀਆਂ ਦੇ ਹੋਰ ਵੀ ਜਿਹੜੇ ਸੰਬੰਧਿਤ ਲੀਡਰ ਆਏ ਨੇ ਔਰ ਜਿਨ੍ਹਾਂ ਨੇ ਟਿਕਟਾਂ ਅਪਲਾਈ ਕੀਤੀਆਂ ਨੇ, ਘੱਟੋ ਘੱਟ ਪਾਰਟੀ ਜ਼ਰੂਰ ਇਹ ਗੱਲ ਸੋਚੇਗੀ ਕਿ ਸਾਨੂੰ ਟਿਕਟ ਦੇਣਾ ਪਏਗਾ। ਔਰ ਮੈਨੂੰ ਪੂਰਨ ਉਮੀਦ ਹੈ ਕਿ ਜਿਹੜੀ ਕੰਬੋਜ ਭਾਈਚਾਰੇ ਨੂੰ ਟਿਕਟ ਮਿਲੇਗੀ ਔਰ ਇਸ ਵਾਰੀ ਜੋ ਸਾਡਾ ਮੈਂਬਰ ਪਾਰਲੀਮੈਂਟ ਹੈ ਉਹ ਫਿਰੋਜ਼ਪੁਰ ਤੋਂ ਕੰਬੋਜ ਭਾਈਚਾਰੇ ਦਾ ਜਾਏਗਾ।
ਦੀਆਂ ਬਰਾਦਰੀਆਂ ਦੇ ਇਕੱਠੇ ਹੋਏ ਆ, ਉਹ ਕੀ ਰਹਿਣਾ ਚਾਹੁੰਦੇ?
ਦੇਖੋ, ਇਸ ਕੰਬੋਜ ਬਰਾਦਰੀ ਨੇ ਪੂਰੇ ਦੇ ਪੂਰੇ ਗੁਰੂ ਸੇ ਤੇ ਜਲਾਲਾਬਾਦ ਦੀ ਸਾਡੀ ਮੀਟਿੰਗ ਸੀ ਡੇਰਾ ਭਜਨਗੜ੍ਹ ਵਿਖੇ। ਅਸੀਂ ਇਹ ਟੀਚਾ ਲਿਆ ਵੀ ਜਿਸ ਕਿਸੇ ਕੰਬੋਜ ਬਰਾਦਰੀ ਦੇ ਕੈਂਡੀਡੇਟ ਨੂੰ ਟਿਕਟ ਮਿਲੇ, ਉਹਦੀ ਸਾਡੇ ਰਲ ਕੇ ਮਦਦ।
ਮਹਾਰਾਜਾ ਬਚਨ ਸਿੰਘ ਦੀ ਪਵਿੱਤਰ ਧਰਤੀ ਤੇ ਅੱਜ ਕੰਬੋਜ ਕਮਿਊਨਿਟੀ ਦੇ ਜਿੰਨੇ ਵੀ ਸਿਰ ਕੱਢ ਜਿਹੜੇ ਲੀਡਰ ਸਾਹਿਬਾਨ ਨੇ ਔਰ ਖਾਸ ਕਰ ਜਿਹੜੇ ਕੰਬੋਜ ਕਮਿਊਨਿਟੀ ਦੇ ਲੋਕਾਂ ਨੂੰ ਕਮਿਊਨਿਟੀ ਨਾਲ ਪਿਆਰ ਹੈ, ਕਿਸੇ ਪਾਰਟੀ ਨਾਲ ਨਹੀਂ, ਉਹਨਾਂ ਦੀ ਜਿਹੜੀ ਇਕੱਤਰਤਾ ਹੋਈ ਏ ਉਹ ਬੜੀ ਬੇਮਿਸਾਲ ਤੇ ਚੰਗੀ ਗੱਲ ਏ। ਇਕੱਤਰਤਾ ਵੀ ਬਹੁਤ ਚੰਗੀ ਸੀ ਔਰ ਮੈਂ ਇਹੀ ਆਸ ਕਰਦਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਉਹ ਬਰਾਦਰੀ ਨੂੰ ਤਵੱਜੋ ਦੇਣਗੀਆਂ, ਕਿਉਂਕਿ 2.5 2.75 ਲੱਖ ਦੇ ਕਰੀਬ ਸਾਡੀ ਵੋਟ ਹੈ ਔਰ ਬੜੀ ਡਿਸਾਈਡਡ ਵੋਟ ਹੈ ਔਰ 95% ਤੋਂ ਬਾਅਦ ਸਾਡੀ ਪੋਲਿੰਗ ਹੁੰਦੀ ਹੈ। ਸਾਡੇ ਕੋਲ ਸਾਰੇ ਸੋਰਸ, ਸਾਰੇ ਐਫਰਟਸ ਨੇ। ਬਰਾਦਰੀ ਜੇ ਤਾਂ ਇਕੱਠੀ ਰਹੇਗੀ ਤੇ ਇਕੱਠੀ ਹੋ ਕੇ ਚੱਲੇਗੀ ਤਾਂ ਇਸ ਗੱਲ 'ਚ ਕੋਈ ਸ਼ੱਕ ਨਹੀਂ। ਮੈਂ ਇੱਕ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਸਾਰੀਆਂ ਪਾਰਟੀਆਂ ਨੂੰ ਮਜਬੂਰ ਹੋਣਾ ਪਵੇਗਾ ਸਾਡੇ ਵੱਲੇ ਵੇਖਣ ਨੂੰ, ਕਿਉਂਕਿ ਜਦੋਂ ਸਾਡੇ ਕੋਲ ਵੋਟ ਏ, ਅਸੀਂ ਐਂ ਕਰਨ ਵਾਲੇ ਹਾਂ, ਤਾਂ ਹਰ ਬੰਦਾ ਵੇਖੇਗਾ। ਬੜਾ ਚੰਗਾ ਉਪਰਾਲਾ ਹੈ, ਬਰਾਦਰੀ ਦੇ ਨਾਲ ਖੜ੍ਹਿਆ। ਜਿੱਥੇ ਬਰਾਦਰੀ ਦੀ ਗੱਲ ਆਵੇਗੀ ਉੱਥੇ ਬਰਾਦਰੀ ਸਭ ਤੋਂ ਪਹਿਲਾਂ, ਬਾਕੀ ਸਭ ਕੁਝ ਬਾਅਦ ਏ। ਕੰਬੋਜ ਕਮਿਊਨਿਟੀ 'ਚੋਂ ਪੈਦਾ ਹੋਏ ਹਾਂ, ਕਮਿਊਨਿਟੀ ਨਾਲ ਚੱਲਾਂਗੇ। ਜੇ ਕਮਿਊਨਿਟੀ ਨਾਲ ਖੜ੍ਹੇ ਹਾਂ ਤਾਂ ਅੱਗੇ ਬਰਾਦਰੀਆਂ ਨੇ ਫਿਰ।